ਆਵਤ ਕੋ ਹਰਖ ਜਾਤ ਕੋ ਰੋਵੈ, ਇਹੋ ਦੁਖ ਸੁਖ ਨਾਲੇ ਲਾਗਾ। ਇਸ ਸਵਾਲ ਦਾ ਸਹੀ ਸਹੀ ਉੱਤਰ ਦਿਓ ਆਪਣੇ ਮਨ ਦੇ ਵਿੱਚ ਕਿ ਜਦੋਂ ਤੁਹਾਨੂੰ ਕੁਝ ਮਿਲਦਾ ਹੈ, ਖਾਸ ਤੌਰ ਤੇ ਧਨ ਪਦਾਰਥ ਦੀ ਗੱਲ ਹੋ ਰਹੀ ਹੈ, ਜਦੋਂ ਤੁਹਾਨੂੰ ਮਿਲਦਾ ਹੈ ਕੀ ਤੁਸੀਂ ਖੁਸ਼ ਹੁੰਦੇ ਹੋ, ਤੇ ਜਦੋਂ ਤੁਹਾਡੇ ਕੋਲੋਂ ਜਾਂਦਾ ਹੈ ਕੀ ਤੁਸੀਂ ਦੁਖੀ ਹੁੰਦੇ ਹੋ? ਇਹਨਾਂ ਦੋਹਾਂ ਸਵਾਲਾਂ ਦੇ ਉੱਤਰ ਆਪਣੇ ਮਨ ਦੇ ਵਿੱਚ ਦਿਓ। ਤੇ ਜੇ ਦੋਹਾਂ ਦਾ ਜਵਾਬ ਹਾਂ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਅਠਾਨਵੇਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਤੁਹਾਨੂੰ ਦੁੱਖ ਸੁੱਖ ਦੇ ਜਾਲ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਸਹਾਇਤਾ ਕਰੇਗੀ। ਤੇ ਜੇ ਤੁਹਾਡਾ ਜਵਾਬ ਨਾ ਦੇ ਵਿੱਚ ਹੈ ਤਾਂ ਤੁਸੀਂ ਭਾਗਾਂ ਵਾਲੇ ਹੋ, ਗੁਰੂ ਦਾ, ਗੁਰਬਾਣੀ ਦਾ ਤੁਹਾਡੇ ਤੇ ਆਲਰੇਡੀ ਅਸਰ ਹੋ ਚੁੱਕਿਆ। ਤੇ ਹਾਂ, ਜੇਕਰ ਇੱਕ ਦਾ ਜਵਾਬ ਹਾਂ ਤੇ ਦੂਜੇ ਦਾ ਨਾ ਹੈ, ਇਹਦਾ ਮਤਲਬ ਤੁਹਾਨੂੰ ਹੋਰ ਸੋਚਣ ਦੀ ਲੋੜ ਹੈ, ਕਿਉਂਕਿ ਅਜਿਹਾ ਹੋਣਾ ਸੰਭਵ ਨਹੀਂ। ਕਿਉਂ ਨਹੀਂ, ਇਹ ਆਪਾਂ ਵਿਸਥਾਰ ਦੇ ਵਿੱਚ ਜਾਣਾਂਗੇ ਇਸ ਵੀਡੀਓ ਦੇ ਵਿੱਚ।
Religion Outlook.
Sorath ਮਹਿਲਾ ਪਹਿਲਾ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡ ਹੋਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਓ। ਅੱਗ ਨੂੰ ਬੁਝਾਉਣ ਦੇ ਲਈ ਪਾਣੀ ਦੀ ਲੋੜ ਪੈਂਦੀ ਹੈ। ਉਸੇ ਤਰ੍ਹਾਂ ਹੀ ਸਾਡੇ ਅੰਦਰ ਬਲਦੀ ਤ੍ਰਿਸ਼ਨਾ ਦੀ ਅੱਗ ਨੂੰ ਬੁਝਾਉਣ ਦੇ ਲਈ ਨਾਮ ਜਲ ਦੀ ਲੋੜ ਪੈਂਦੀ ਹੈ। ਇਹ ਨਾਮ ਜਲ ਅਸੀਂ ਆਮ ਪਾਣੀ ਦੇ ਵਾਂਗ ਮੂੰਹ ਰਾਹੀਂ ਨਹੀਂ ਪੀ ਸਕਦੇ, ਇਹਨੂੰ ਦਿਮਾਗ ਨਾਲ ਪੀਣਾ ਪੈਂਦਾ ਹੈ, ਮਨ ਦੇ ਨਾਲ ਪੀਣਾ ਪੈਂਦਾ ਹੈ। ਮਨ ਨੂੰ ਗੁਰੂ ਦੇ ਕੋਲੇ ਲਿਜਾ ਕੇ ਗੁਰੂ ਦੇ ਸ਼ਬਦਾਂ ਦੇ ਨਾਲ ਜੋੜੀਏ ਤਾਂ ਇਹ ਨਾਮ ਜਲ ਜਿਹੜਾ ਅਸੀਂ ਉਹ ਪੀ ਸਕਦੇ ਹਾਂ। ਗੁਰੂ ਸਾਹਿਬ ਕਹਿੰਦੇ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਕਿ ਜਿਸ ਅੰਮ੍ਰਿਤ ਖਜ਼ਾਨੇ ਦੀ ਖਾਤਰ ਤੁਸੀਂ ਜਗਤ ਦੇ ਵਿੱਚ ਆਏ ਹੋ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਉਹ ਅੰਮ੍ਰਿਤ ਗੁਰੂ ਪਾਸੋਂ ਮਿਲਦਾ ਹੈ। ਅਗਲੀ ਪੰਕਤੀ ਬੜੀ ਮਹੱਤਵਪੂਰਨ ਹੈ ਸਮਝਣੀ। ਕਹਿੰਦੇ ਛੋਡੋ ਵੇਸ ਭੇਖ ਚਤੁਰਾਈ, ਪਰ ਇਹ ਧਾਰਮਿਕ ਭੇਖ ਦਾ ਪਹਿਰਾਵਾ ਛੱਡੋ, ਮਨ ਦੀ ਚਲਾਕੀ ਵੀ ਛੱਡੋ।
ਤੇ ਸਭ ਤੋਂ ਬੁਰੀ ਗੱਲ ਹੈ ਕਿ ਜੇਕਰ ਤੁਹਾਡੇ ਕੋਲੇ ਪਹਿਰਾਵੇ ਦਾ ਭੇਖ ਵੀ ਹੈ ਤੇ ਮਨ ਦੇ ਵਿੱਚ ਚਲਾਕੀ ਵੀ। ਇਸ ਗੱਲ ਤੋਂ ਤਾਂ ਹਰ ਹਾਲਤ ਦੇ ਵਿੱਚ ਬਚੋ, ਕਿਉਂਕਿ ਜਿਸਨੇ ਸਿਰਫ ਧਾਰਮਿਕ ਭੇਖ ਅਪਣਾਇਆ ਹੋਇਆ ਪਰ ਉਹਦੇ ਮਨ ਦੇ ਵਿੱਚ ਚਲਾਕੀ ਕੋਈ ਨਹੀਂ, ਮਨ ਸਾਫ਼ ਹੈ, ਤਾਂ ਆਪਾਂ ਕਹਿ ਸਕਦੇ ਹਾਂ ਕਿ ਉਸ ਧਾਰਮਿਕ ਭੇਖ ਨੂੰ ਅਪਣਾਉਣ ਦੇ ਵਿੱਚ ਕੋਈ ਬੁਰਾਈ ਨਹੀਂ। ਕੱਪੜੇ ਹੀ ਨੇ, ਕਿਸੇ ਹੋਰ ਤਰ੍ਹਾਂ ਦੇ ਵੀ ਪਾਉਣੇ ਨੇ, ਇਸ ਤਰ੍ਹਾਂ ਦੇ ਪਾ ਲਏ ਤੇ ਫਿਰ ਕੀ ਹੋ ਗਿਆ। ਹੋਰ ਕੱਪੜੇ ਵੀ ਖੂਬਸੂਰਤ ਲੱਗਣੇ ਨੇ, ਇਹ ਵੀ ਖੂਬਸੂਰਤ ਲੱਗਦੇ ਨੇ। ਤੇ ਜਿਸ ਬੰਦੇ ਦਾ ਮਨ ਸਾਫ਼ ਹੈ, ਕਿਤੇ ਨਾ ਕਿਤੇ ਉਹ ਪਹਿਰਾਵਾ ਉਹਨੂੰ ਪ੍ਰਮਾਤਮਾ ਦੇ ਨਾਲ ਜੋੜਨ ਦੇ ਲਈ ਇੱਕ ਕੜੀ ਦਾ ਕੰਮ ਕਰਦਾ ਹੈ। ਉਸ ਪਹਿਰਾਵੇ ਤੋਂ ਉਸ ਬੰਦੇ ਦੇ ਮਨ ਨੂੰ ਇੱਕ ਹਿੰਟ ਮਿਲਦਾ ਰਹਿੰਦਾ ਕਿ ਪ੍ਰਭੂ ਦੇ ਨਾਲ ਜੁੜਿਆ ਰਹੇ। ਦੂਜੇ ਪਾਸੇ ਇੱਕ ਉਹ ਮਨੁੱਖ ਹੈ ਜਿਸ ਨੇ ਧਾਰਮਿਕ ਭੇਖ ਨਹੀਂ ਅਪਣਾਇਆ ਹੋਇਆ, ਪਰ ਉਹਦੇ ਮਨ ਵਿੱਚ ਚਲਾਕੀ ਹੈ। ਕਿਤੇ ਨਾ ਕਿਤੇ ਉਹ ਵੀ ਠੀਕ ਹੈ ਕਿ ਉਹਦੇ ਮਨ ਦੇ ਵਿੱਚ ਜੇ ਚਲਾਕੀ ਹੈ, ਜੇ ਉਹਦਾ ਮਨ ਸਾਫ਼ ਨਹੀਂ, ਤਾਂ ਘੱਟੋ ਘੱਟ ਉਹ ਧਾਰਮਿਕ ਭੇਖ ਦੇ ਪਿੱਛੇ ਆਪਦੀ ਉਸ ਚਲਾਕੀ ਨੂੰ ਛੁਪਾਉਣ ਦੀ ਕੋਸ਼ਿਸ਼ ਤੇ ਨਹੀਂ ਕਰ ਰਿਹਾ। ਜੋ ਹੈ ਦੁਨੀਆ ਦੇ ਸਾਹਮਣੇ ਤਾਂ ਹੈ। ਜਿਵੇਂ ਆਪਾਂ ਪਹਿਲਾਂ ਕਿਹਾ, ਸਭ ਤੋਂ ਬੁਰੀ ਗੱਲ ਉਹ ਹੋ ਜਾਂਦੀ ਹੈ ਕਿ ਜੇ ਤੁਹਾਡਾ ਮਨ ਵੀ ਸਾਫ਼ ਨਹੀਂ, ਮਨ ਦੇ ਵਿੱਚ ਚਲਾਕੀ ਰੱਖੀ ਬੈਠੇ ਹੋ, ਪਰ ਧਾਰਮਿਕ ਭੇਖ ਅਪਣਾਇਆ ਹੋਇਆ ਹੈ, ਉਹ ਧੋਖੇ ਵਾਲੀ ਗੱਲ ਹੋ ਜਾਂਦੀ ਹੈ। ਇਹਦਾ ਮਤਲਬ ਕਿ ਤੁਸੀਂ ਦੁਨੀਆ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਹੇ ਹੋ। ਦੁਨੀਆ ਨੂੰ ਛੱਡੋ, ਤੁਸੀਂ ਪ੍ਰਮਾਤਮਾ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰ ਰਹੇ ਹੋ। ਆਪਣੇ ਮਨ ਦੀ ਚਲਾਕੀ ਨੂੰ ਧਾਰਮਿਕ ਪਹਿਰਾਵੇ ਦੇ ਭੇਖ ਦੇ ਪਿੱਛੇ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਜੇਕਰ ਅਜਿਹਾ ਹੈ ਤਾਂ ਗੁਰੂ ਸਾਹਿਬ ਨੇ ਸਾਨੂੰ ਅੱਜ ਇਹ ਸਿੱਖਿਆ ਦੇ ਦਿੱਤੀ ਹੈ, ਇਹਦੇ ਤੇ ਐਕਟ ਕਰ ਲਈਏ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ। ਇਸ ਦੋ ਰੁਖੀ ਚਾਲ ਦੇ ਵਿੱਚ ਪਿਆ ਅੰਮ੍ਰਿਤ ਫਲ ਨਹੀਂ ਮਿਲ ਸਕਦਾ। ਦੋ ਰੁਖੀ ਚਾਲ ਕਿਹੜੀ, ਦੁਬਿਧਾ ਕਿਹੜੀ? ਕਿ ਜਦੋਂ ਤੁਸੀਂ ਧਾਰਮਿਕ ਪਹਿਰਾਵਾ ਪਹਿਨ ਕੇ ਪ੍ਰਭੂ ਦੇ ਨਾਲ ਨੇੜਤਾ ਮਹਿਸੂਸ ਕਰਨੀ ਚਾਹੁੰਦੇ ਹੋ, ਪਰ ਮਨ ਦੇ ਅੰਦਰ ਚਲਾਕੀ ਹੈ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਹੇ ਮੇਰੇ ਮਨ, ਆਪਣੇ ਅੰਦਰ ਹੀ ਪ੍ਰਭੂ ਚਰਨਾਂ 'ਚ ਟਿਕਿਆ ਰਹਿ। ਵੇਖੀਂ ਕਿਤੇ ਨਾਮ ਅੰਮ੍ਰਿਤ ਦੀ ਭਾਲ ਵਿੱਚ ਬਾਹਰ ਨਾ ਭਟਕਦਾ ਫਿਰੀਂ। ਜੇ ਤੂੰ ਬਾਹਰ ਢੂੰਡਣ ਤੁਰ ਪਿਆ ਤਾਂ ਪ੍ਰਭੂ ਨੂੰ ਨਹੀਂ ਲੱਭ ਪਾਏਗਾ, ਦੁੱਖ ਬਹੁਤ ਪਾਏਗਾ। ਅਟਲ ਆਤਮਿਕ ਜੀਵਨ ਦੇਣ ਵਾਲਾ ਰਸ ਤੇਰੇ ਘਰ ਵਿੱਚ ਹੀ ਹੈ, ਹਿਰਦੇ ਵਿੱਚ ਹੀ ਹੈ, ਉਹਨੂੰ ਉੱਥੋਂ ਲੱਭ। ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਸਰ ਅਪਸਰ ਕੀ ਸਾਰ ਨ ਜਾਣੈ, ਫਿਰ ਫਿਰ ਕੀਚ ਬੁਡਾਹੀ ਜੀਓ। ਸਿੱਧੀ ਤੇ ਸਪਸ਼ਟ ਸਿੱਖਿਆ ਹੈ। ਗੁਰੂ ਸਾਹਿਬ ਕਹਿੰਦੇ ਔਗਣ ਛੱਡ ਕੇ ਗੁਣ ਹਾਸਲ ਕਰਨ ਦਾ ਯਤਨ ਕਰੋ, ਜੇ ਔਗਣ ਹੀ ਕਰਦੇ ਰਹੋਗੇ ਤਾਂ ਪਛਤਾਉਣਾ ਪਵੇਗਾ। ਹੇ ਮਨ, ਤੂੰ ਮੁੜ ਮੁੜ ਮੋਹ ਦੇ ਚਿੱਕੜ ਵਿੱਚ ਡੁੱਬ ਰਿਹਾ ਹੈ, ਤੂੰ ਚੰਗੇ ਮੰਦੇ ਦੀ ਪਰਖ ਕਰਨੀ ਨਹੀਂ ਜਾਣਦਾ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਹੀ ਜੀਓ। ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਓ। ਹੇ ਭਾਈ, ਜੇ ਮਨ ਦੇ ਅੰਦਰ ਲੋਭ ਦੀ ਮੈਲ ਹੈ ਤੇ ਲੋਭ ਦੇ ਅਧੀਨ ਹੋ ਕੇ ਤੁਸੀਂ ਠੱਗੀ ਦੇ ਕੰਮ ਕਰਦੇ ਹੋ, ਤਾਂ ਬਾਹਰ ਤੀਰਥ ਆਦਿਕਾਂ ਤੇ ਇਸ਼ਨਾਨ ਕਰਨ ਦਾ ਕੋਈ ਲਾਭ ਨਹੀਂ। ਅੰਦਰਲੀ ਉੱਚੀ ਅਵਸਥਾ ਤਦੋਂ ਹੀ ਬਣੇਗੀ ਜੇ ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਸਦਾ ਪ੍ਰਭੂ ਦਾ ਪਵਿੱਤਰ ਨਾਮ ਜਪੋਗੇ। ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਸੱਚ ਗੁਰ ਬਚਨੀ ਫਲ ਪਾਹੀ ਜੀਓ। ਜਿਉ ਭਾਵੈ ਤਿਉ ਰਾਖੋ ਹਰ ਜੀਓ, ਜਨ ਨਾਨਕ ਸ਼ਬਦ ਸਲਾਹੀ ਜੀਓ। ਹੇ ਮਨ, ਲੋਭ ਛੱਡ, ਨਿੰਦਿਆ ਤੇ ਝੂਠ ਤਿਆਗ, ਗੁਰੂ ਦੇ ਬਚਨਾਂ ਤੇ ਤੁਰਿਆਂ ਹੀ ਸਦਾ ਥਿਰ ਰਹਿਣ ਵਾਲਾ ਅੰਮ੍ਰਿਤ ਫਲ ਮਿਲੇਗਾ। ਹੇ ਦਾਸ ਨਾਨਕ, ਪ੍ਰਭੂ ਦਰ ਤੇ ਅਰਦਾਸ ਕਰਕੇ ਆਖ ਕਿ ਹੇ ਹਰੀ, ਜਿਵੇਂ ਤੇਰੀ ਰਜ਼ਾ ਹੈ ਤੂੰ ਤਿਵੇਂ ਮੈਨੂੰ ਰੱਖ, ਪਰ ਇੰਨੀ ਕੁ ਮਿਹਰ ਕਰ ਦੇ ਕਿ ਗੁਰੂ ਸ਼ਬਦ ਵਿੱਚ ਜੁੜ ਕੇ ਮੈਂ ਤੇਰੀ ਸਿਫਤ ਸਲਾਹ ਕਰਦਾ ਰਹਾਂ। ਸੋਰਠ ਮਹਿਲਾ ਪਹਿਲਾ ਪੰਜ ਪਦੇ। ਆਪਣਾ ਘਰ ਮੂਸਤ ਰਾਖ ਨਾ ਸਕੈ, ਕੀ ਪਰ ਘਰ ਜੋਹਨ ਲਾਗਾ। ਘਰ ਦਰ ਰਾਖੈ ਸੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ। ਹੇ ਮਨ, ਤੇਰਾ ਆਪਣਾ ਆਤਮਿਕ ਜੀਵਨ ਲੁੱਟਿਆ ਜਾ ਰਿਹਾ ਹੈ, ਉਸ ਨੂੰ ਤੂੰ ਬਚਾ ਨਹੀਂ ਸਕਦਾ। ਪਰਾਏ ਐਬ ਕਿਉਂ ਫੋਲਦਾ ਫਿਰਦਾ? ਭਾਵ ਕਿ ਤੇਰੇ ਅੰਦਰ ਇੰਨੇ ਔਗਣ ਹੈ, ਤੂੰ ਕੋਈ ਗੁਣਾਂ ਦਾ ਧਣੀ ਨਹੀਂ, ਪਰ ਦੂਜਿਆਂ ਦੀ ਨਿੰਦਾ ਕਰਦਾ ਰਹਿਣਾ, ਦੂਜਿਆਂ ਦੀ ਬੁਰਾਈ ਕਰਦਾ ਰਹਿਣਾ, ਉਹਨਾਂ ਦੇ ਐਬ ਲੱਭਦਾ ਰਹਿਣਾ, ਦੂਜਿਆਂ 'ਚ ਨੁਕਸ ਕੱਢਦਾ ਰਹਿਣਾ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦਾ, ਆਪਣੇ ਔਗਣਾਂ ਨੂੰ ਨਹੀਂ ਪਛਾਣਦਾ, ਤੇ ਉਹਨਾਂ ਔਗਣਾਂ ਕਰਕੇ ਤੇਰਾ ਆਪਣਾ ਆਤਮਿਕ ਜੀਵਨ ਲੁੱਟਿਆ ਜਾ ਰਿਹਾ, ਉਧਰ ਨੂੰ ਧਿਆਨ ਨਹੀਂ ਕਰਦਾ। ਆਪਣਾ ਘਰ ਮੂਸਤ ਰਾਖ ਨਾ ਸਕੈ, ਕੀ ਪਰ ਘਰ ਜੋਹਨ ਲਾਗਾ। ਆਪਣਾ ਘਰ-ਬਾਰ ਲੁੱਟੇ ਜਾਣ ਤੋਂ ਤਦੋਂ ਹੀ ਬਚਾ ਸਕੇਗਾ ਜੇ ਤੂੰ ਪ੍ਰਭੂ ਦੇ ਨਾਮ ਦਾ ਸਵਾਦ ਚੱਖੇਗਾ, ਤੇ ਨਾਮ ਰਸ ਉਹੀ ਸੇਵਕ ਚੱਖਦਾ ਜੋ ਗੁਰੂ ਦੇ ਸਨਮੁਖ ਰਹਿ ਕੇ ਸੇਵਾ ਵਿੱਚ ਲੱਗਦਾ ਹੈ। ਮਨ ਰੇ ਸਮਝ ਕਵਣ ਮਤ ਲਾਗਾ। ਨਾਮ ਵਿਸਾਰ ਅਨਰਸ ਲੋਭਾਨੇ, ਫਿਰ ਪਛਤਾਹੇ ਅਭਾਗਾ। ਰਹਾਉ। ਹੇ ਮਨ, ਹੋਸ਼ ਕਰ, ਕਿਸ ਭੈੜੀ ਮੱਤ ਵਿੱਚ ਲੱਗ ਪਿਆ ਹੈ? ਹੇ ਭਾਗਹੀਨ, ਪ੍ਰਮਾਤਮਾ ਦਾ ਨਾਮ ਭੁਲਾ ਕੇ ਹੋਰ ਹੋਰ ਸਵਾਦਾਂ ਵਿੱਚ ਮਸਤ ਹੋ ਰਿਹਾ ਹੈ। ਵੇਲਾ ਬੀਤ ਜਾਣ ਤੇ ਫਿਰ ਪਛਤਾਵੇਂਗਾ। ਆਵਤ ਕੋ ਹਰਖ ਜਾਤ ਕੋ ਰੋਵੈ, ਇਹੋ ਦੁੱਖ ਸੁਖ ਨਾਲੇ ਲਾਗਾ। ਆਪੇ ਦੁੱਖ ਸੁਖ ਭੋਗ ਭੁਗਾਵੈ, ਗੁਰਮੁਖ ਸੋ ਅਨਰਾਗਾ। ਹੇ ਮਨ, ਤੂੰ ਆਉਂਦੇ ਧਨ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਆਵਤ ਕੋ ਹਰਖ, ਜਾਤ ਕੋ ਰੋਵੈ, ਤੇ ਜਾਂਦੇ ਨੂੰ ਵੇਖ ਕੇ ਰੋਂਦਾ ਹੈ। ਇਹ ਦੁੱਖ ਤੇ ਸੁੱਖ ਤੇਰੇ ਨਾਲ ਹੀ ਚੰਬੜਿਆ ਚਲਿਆ ਆ ਰਿਹਾ। ਇਹ ਦੁੱਖ ਤੇ ਸੁੱਖ ਜਿਹੜਾ ਪੈਂਡੂਲਮ ਦੀ ਤਰ੍ਹਾਂ ਕੰਮ ਕਰਦਾ ਹੈ। ਮੈਨੂੰ ਉਮੀਦ ਹੈ ਪੈਂਡੂਲਮ ਨੂੰ ਤੁਸੀਂ ਸਾਰੇ ਸਮਝਦੇ ਹੋਵੋਗੇ। ਜੇ ਨਹੀਂ ਤਾਂ ਇੰਨਾ ਜਾਣ ਲਓ ਕਿ ਕਈ ਟਾਈਮ ਪੀਸ ਜਿਹੜੇ ਨੇ ਉਹ ਇੱਦਾਂ ਦੇ ਆਉਂਦੇ ਆ ਕਿ ਜਿਹਦੇ 'ਚ ਹੇਠਾਂ ਇੱਕ ਲਾਟੂ ਜਿਹਾ ਲੱਗਿਆ ਹੁੰਦਾ ਜੋ ਕਦੇ ਇੱਕ ਪਾਸੇ ਨੂੰ ਜਾਂਦਾ ਹੈ, ਫਿਰ ਵਾਪਸ ਤੋਂ ਦੂਜੇ ਪਾਸੇ ਨੂੰ ਜਾਂਦਾ ਹੈ। ਉਸੇ ਨੂੰ ਪੈਂਡੂਲਮ ਕਹਿੰਦੇ ਆ। ਦੁੱਖ ਤੇ ਸੁੱਖ ਜਿਹੜੇ ਆ ਉਹ ਉਸੇ ਤਰ੍ਹਾਂ ਨੇ। ਕਿਸੇ ਚੀਜ਼ ਦੇ ਹਾਸਲ ਹੋਣ ਤੇ ਸਾਡਾ ਖੁਸ਼ ਹੋਣਾ ਮੰਨ ਲਓ ਕਿ ਉਸ ਪੈਂਡੂਲਮ ਦਾ ਇੱਕ ਪਾਸੇ ਨੂੰ ਚਲੇ ਜਾਣਾ ਹੈ। ਜੇ ਅਜਿਹਾ ਹੋਇਆ ਹੈ ਤਾਂ ਇਹ ਉਮੀਦ ਨਾ ਕਰਿਓ ਕਿ ਜਦੋਂ ਉਹ ਚੀਜ਼ ਤੁਹਾਨੂੰ ਹਾਸਲ ਨਹੀਂ ਹੋਈ ਜਾਂ ਤੁਹਾਡੇ ਕੋਲੋਂ ਉਹ ਖੁੱਸ ਗਈ ਤਾਂ ਤੁਸੀਂ ਵਾਪਸ ਤੋਂ ਸੈਂਟਰ ਦੇ ਵਿੱਚ ਰੁਕ ਜਾਓਗੇ। ਅਜਿਹਾ ਹੋ ਨਹੀਂ ਸਕਦਾ। ਜੇ ਕਿਸੇ ਚੀਜ਼ ਦੇ ਹਾਸਲ ਹੋਣ ਤੇ ਤੁਹਾਡਾ ਉਹ ਮਨ ਦਾ ਪੈਂਡੂਲਮ ਜਿਹੜਾ ਇੱਕ ਪਾਸੇ ਨੂੰ ਗਿਆ ਹੈ, ਜਿਹੜਾ ਕਿ ਸੁੱਖ ਵਾਲਾ ਪਾਸਾ ਹੈ, ਤਾਂ ਉਹਨੇ ਓਨੀ ਹੀ ਤੀਬਰਤਾ ਦੇ ਨਾਲ ਤੇ ਓਨੀ ਹੀ ਉਚਾਈ ਤੱਕ ਦੂਜੇ ਪਾਸੇ ਜਾਣਾ ਹੈ, ਯਾਨੀ ਕਿ ਦੁੱਖ ਵਾਲੇ ਪਾਸੇ ਜਾਣਾ ਹੈ। ਸੌਖੇ ਸ਼ਬਦਾਂ ਦੇ ਵਿੱਚ ਗੱਲ ਕਰ ਲਈਏ ਤਾਂ ਕਿਸੇ ਚੀਜ਼ ਦੇ ਹਾਸਲ ਹੋਣ ਤੇ ਜਿੰਨਾ ਤੁਸੀਂ ਖੁਸ਼ ਮਹਿਸੂਸ ਕਰਦੇ ਹੋ, ਉਸ ਚੀਜ਼ ਦੇ ਖੁੱਸ ਜਾਣ ਤੇ ਓਨਾ ਹੀ ਬਲਕਿ ਉਸ ਤੋਂ ਵੀ ਜ਼ਿਆਦਾ ਦੁਖੀ ਮਹਿਸੂਸ ਕਰੋਗੇ। ਇਹਦਾ ਹੱਲ ਕੀ ਹੈ? ਹੱਲ ਹੈ ਉਸ ਪੈਂਡੂਲਮ ਨੂੰ ਸੈਂਟਰ 'ਚ ਰੱਖਣਾ, ਨਾ ਉਹ ਸੱਜੇ ਪਾਸੇ ਨੂੰ ਜਾਵੇ ਨਾ ਖੱਬੇ ਨੂੰ ਜਾਵੇ। ਨਾ ਕਿਸੇ ਚੀਜ਼ ਦੇ ਹਾਸਲ ਹੋਣ ਤੇ ਅਸੀਂ ਖੁਸ਼ ਹੋਈਏ ਤੇ ਨਾ ਹੀ ਕਿਸੇ ਚੀਜ਼ ਦੇ ਖੁੱਸ ਜਾਣ ਤੇ ਅਸੀਂ ਦੁਖੀ ਹੋਈਏ। ਜੇ ਇਹ ਸੰਭਵ ਨਹੀਂ ਲੱਗਦਾ ਤਾਂ ਘੱਟੋ ਘੱਟ ਅਸੀਂ ਉਸ ਪੈਂਡੂਲਮ ਦੀ ਜਿਹੜੀ ਉਹ ਸਵਿੰਗ ਹੈ ਕਿ ਉਹ ਕਿੱਡੀ ਕੁ ਉੱਚੀ ਜਾਂਦਾ ਹੈ, ਉਹਨੂੰ ਹੀ ਘਟਾ ਲਈਏ, ਉਹਦੀ ਰੇਂਜ ਘਟਾ ਲਈਏ ਕਿ ਕਿਸੇ ਚੀਜ਼ ਦੇ ਮਿਲਣ ਤੇ ਅਸੀਂ ਥੋੜ੍ਹਾ ਜਿਹਾ ਸੁੱਖ ਮਹਿਸੂਸ ਕਰੀਏ, ਥੋੜ੍ਹੀ ਜਿਹੀ ਖੁਸ਼ੀ ਮਹਿਸੂਸ ਕਰੀਏ, ਤਾਂ ਕਿ ਜਦੋਂ ਉਹ ਖੁੱਸੇ ਤਾਂ ਦੁੱਖ ਵੀ ਥੋੜ੍ਹਾ ਜਿਹਾ ਹੀ ਹੋਵੇ।
ਪਰ ਹੋਣਗੇ ਤਾਂ ਦੋਨੋਂ ਨਾਲ। ਇਹ ਨਹੀਂ ਹੋ ਸਕਦਾ ਕਿ ਅਸੀਂ ਖੁਸ਼ ਤਾਂ ਮਹਿਸੂਸ ਕਰੀਏ ਪਰ ਦੁਖੀ ਨਾ ਮਹਿਸੂਸ ਕਰੀਏ। ਜੇ ਖੁਸ਼ ਮਹਿਸੂਸ ਕਰ ਰਹੇ ਹਾਂ ਤਾਂ ਦੁਖੀ ਵੀ ਮਹਿਸੂਸ ਕਰਾਂਗੇ। ਹੱਲ ਇਹੀ ਹੈ ਕਿ ਦੋਹਾਂ ਦੇ ਵਿੱਚੋਂ ਕੁਝ ਵੀ ਮਹਿਸੂਸ ਨਾ ਕਰੋ, ਮੋਹ ਤੋੜ ਹੋ ਜਾਓ। ਪਰ ਬਹੁਤਾ ਕਰਕੇ ਇਹ ਮੋਹ ਤੋੜ ਹੋਣਾ ਸਾਡੇ ਵੱਸ ਦੀ ਗੱਲ ਨਹੀਂ। ਆਪੇ ਦੁੱਖ ਸੁੱਖ ਭੋਗ ਭੁਗਾਵੈ, ਗੁਰਮੁਖ ਸੋ ਅਨੁਰਾਗਾ। ਅਨੁਰਾਗਾ ਤੋਂ ਭਾਵ ਹੈ ਨਿਰਮੋਹ। ਉਹ ਪ੍ਰਮਾਤਮਾ ਸਾਡੇ ਕੀਤੇ ਕਰਮਾਂ ਦੇ ਅਨੁਸਾਰ ਆਪ ਹੀ ਸਾਨੂੰ ਦੁੱਖਾਂ ਤੇ ਸੁੱਖਾਂ ਦੇ ਭੋਗ 'ਚ ਰੁਝਾ ਕੇ ਦੁੱਖ ਤੇ ਸੁੱਖ ਭੁਗਾ ਰਿਹਾ ਹੈ। ਉਹ ਮਨੁੱਖ ਨਿਰਮੋਹ ਰਹਿੰਦਾ ਜੋ ਗੁਰੂ ਦੇ ਦੱਸੇ ਰਸਤੇ ਤੇ ਤੁਰਦਾ ਹੈ। ਜੋ ਗੁਰਮੁਖ ਹੋ ਜਾਂਦਾ ਹੈ ਉਹ ਨਿਰਮੋਹ ਹੋ ਜਾਂਦਾ ਹੈ। ਪਰ ਅਸੀਂ ਗੁਰਮੁਖ ਹੋਣਾ ਹੈ ਕਿ ਨਹੀਂ, ਇਹ ਪ੍ਰਮਾਤਮਾ ਦੀ ਸਾਡੇ ਉੱਤੇ ਮਿਹਰ ਤੇ ਨਿਰਭਰ ਕਰਦਾ ਹੈ। ਹਰ ਰਸ ਉਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਤ ਜਿਨ ਇਹ ਰਸ ਖੋਇਆ, ਜਾਂ ਸਾਕਤ ਦੁਰਮਤ ਲਾਗਾ। ਹੇ ਮਨ, ਪ੍ਰਮਾਤਮਾ ਦੇ ਨਾਮ ਦੇ ਰਸ ਤੋਂ ਵਧੀਆ ਹੋਰ ਕੋਈ ਰਸ ਕਿਹਾ ਨਹੀਂ ਜਾ ਸਕਦਾ। ਜਿਸ ਮਨੁੱਖ ਨੇ ਇਹ ਰਸ ਪੀਤਾ ਹੈ ਉਹ ਦੁਨੀਆ ਦੇ ਹੋਰ ਰਸਾਂ ਵੱਲੋਂ ਰੱਜ ਜਾਂਦਾ ਹੈ। ਪਰ ਜਿਸ ਮਨੁੱਖ ਨੇ ਮਾਇਆ ਦੇ ਮੋਹ ਵਿੱਚ ਫਸ ਕੇ ਇਹ ਨਾਮ ਰਸ ਗਵਾ ਲਿਆ ਹੈ, ਉਹ ਮਾਇਆ ਵਿਹੜੇ ਬੰਦਿਆਂ ਦੀ ਭੈੜੀ ਮੱਤ ਵਿੱਚ ਜਾ ਲੱਗਦਾ ਹੈ। ਮਨ ਕਾ ਜੀਉ ਪਵਨ ਪਤ ਦੇਹੀ, ਦੇਹੀ ਮੈਂ ਦਿਓ ਸਮਾਗਾ। ਜੇ ਤੂੰ ਦੇਹ ਤਾਂ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਇਹ ਪ੍ਰਕਾਸ਼ ਰੂਪ ਪਰਮਾਤਮਾ ਸਾਡੇ ਮਨ ਦਾ ਸਹਾਰਾ ਹੈ, ਪ੍ਰਾਣਾਂ ਦਾ ਮਾਲਕ ਹੈ, ਸਰੀਰ ਦਾ ਮਾਲਕ ਹੈ। ਉਹ ਸਾਡੇ ਸਰੀਰ ਵਿੱਚ ਹੀ ਮੌਜੂਦ ਹੈ, ਪਰ ਸਾਨੂੰ ਇਹ ਸਮਝ ਨਹੀਂ ਪੈਂਦੀ, ਅਸੀਂ ਬਾਹਰ ਭਟਕਦੇ ਰਹਿੰਦੇ ਹਾਂ। ਹੇ ਪ੍ਰਭੂ, ਜੇ ਤੂੰ ਆਪ ਮੈਨੂੰ ਆਪਣੇ ਨਾਮ ਦਾ ਰਸ ਬਖਸ਼ੇ ਤਾਂ ਹੀ ਮੈਂ ਤੇਰੇ ਗੁਣ ਗਾ ਸਕਦਾ ਹਾਂ। ਜਿਸ ਮਨੁੱਖ ਦੀ ਸੁਰਤ ਹਰੀ ਸਿਮਰਨ ਵਿੱਚ ਜੁੜਦੀ ਹੈ, ਉਸ ਦਾ ਮਨ ਮਾਇਆ ਵੱਲੋਂ ਰੱਜ ਜਾਂਦਾ ਹੈ। ਦੋਹਾਂ ਦੇ ਵਿੱਚੋਂ ਇੱਕ ਹੀ ਚੀਜ਼ ਦਾ ਮੋਹ ਸਾਡੇ ਮਨ ਦੇ ਵਿੱਚ ਰਹਿ ਸਕਦਾ, ਜਾਂ ਪ੍ਰਭੂ ਦਾ ਜਾਂ ਮਾਇਆ ਦਾ। ਦੋਨੋਂ ਇੱਕੇ ਲਖਤ ਇੱਕੇ ਵਕਤ ਨਹੀਂ ਰਹਿ ਸਕਦੇ। ਸਾਧ ਸੰਗਤ ਮਹਿ ਹਰ ਰਸ ਪਾਈਐ, ਗੁਰ ਮਿਲਿਐ ਜਮ ਭਉ ਭਾਗਾ। ਨਾਨਕ ਰਾਮ ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ।
ਹੇ ਨਾਨਕ, ਸਾਧ ਸੰਗਤ ਵਿੱਚ ਹੀ ਪਰਮਾਤਮਾ ਦੇ ਨਾਮ ਦਾ ਰਸ ਪ੍ਰਾਪਤ ਹੋ ਸਕਦਾ ਹੈ। ਸਾਧ ਸੰਗਤ ਵਿੱਚ ਜੇ ਗੁਰੂ ਮਿਲ ਪਏ ਤਾਂ ਮੌਤ ਦਾ ਡਰ ਵੀ ਦੂਰ ਹੋ ਜਾਂਦਾ ਹੈ। ਜਿਸ ਮਨੁੱਖ ਦੇ ਮੱਥੇ ਉੱਤੇ ਚੰਗਾ ਲੇਖ ਉੱਘੜ ਪਏ, ਉਹ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਪ੍ਰਮਾਤਮਾ ਦਾ ਨਾਮ ਸਿਮਰ ਕੇ ਪ੍ਰਮਾਤਮਾ ਦੇ ਨਾਲ ਮਿਲਾਪ ਹਾਸਲ ਕਰ ਲੈਂਦਾ ਹੈ। ਸੋਰਠ ਮਹਿਲਾ ਪਹਿਲਾ। ਸਰਬ ਜੀਆਂ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਧੁਰੋਂ ਪ੍ਰਮਾਤਮਾ ਦੀ ਰਜ਼ਾ ਅਨੁਸਾਰ ਹੀ ਸਭ ਜੀਵਾਂ ਦੇ ਮੱਥੇ ਉੱਤੇ ਆਪੋ ਆਪਣੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਲੇਖ ਉਕਰਿਆ ਪਿਆ ਹੈ। ਜੋ ਵੀ ਕਰਮ ਅਸੀਂ ਕਮਾਏ ਨੇ, ਉਹਨਾਂ ਦਾ ਲੇਖਾ, ਉਹਨਾਂ ਦੀ ਛਾਪ ਸਾਡੀ ਬਿਰਤੀ ਦੇ ਉੱਤੇ ਛਪੀ ਪਈ ਹੈ। ਭਵਿੱਖ ਦਾ ਸਾਡਾ ਜੀਵਨ ਉਹਨਾਂ ਤੋਂ ਬਾਹਰ ਹੋ ਕੇ ਨਹੀਂ ਚੱਲ ਸਕਦਾ, ਉਸ ਛਾਪ ਦੇ ਅਧੀਨ ਹੀ ਚੱਲੇਗਾ। ਕੋਈ ਜੀਵ ਵੀ ਐਸਾ ਨਹੀਂ ਜਿਸ ਉੱਤੇ ਇਸ ਲੇਖ ਦਾ ਪ੍ਰਭਾਵ ਨਾ ਹੋਵੇ। ਬਿਨ ਲੇਖੈ ਨਹੀਂ ਕੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਸਿਰਫ ਪਰਮਾਤਮਾ ਆਪ ਇਸ ਕਰਮ ਲੇਖ ਤੋਂ ਸੁਤੰਤਰ ਹੈ, ਜੋ ਇਸ ਕੁਦਰਤ ਨੂੰ ਰਚ ਕੇ ਇਸ ਦੀ ਸੰਭਾਲ ਕਰਦਾ ਹੈ ਤੇ ਆਪਣੇ ਹੁਕਮ ਦੇ ਵਿੱਚ ਜਗਤ ਦੀ ਕਾਰ ਚਲਾ ਰਿਹਾ ਹੈ। ਮਨ ਰੇ ਰਾਮ ਜਪੋ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵੋ, ਹਰ ਦਾਤਾ ਭੁਗਤਾ ਸੋਈ ਰਹਾਉ। ਹੇ ਮੇਰੇ ਮਨ, ਸਦਾ ਰਾਮ ਦਾ ਨਾਮ ਜਪੋ। ਨਾਮ ਜਪਣ ਦੇ ਨਾਲ ਆਤਮਿਕ ਸੁਖ ਮਿਲੇਗਾ। ਦਿਨ ਰਾਤ ਉਸ ਸਭ ਤੋਂ ਵੱਡੇ ਮਾਲਕ ਦੇ ਚਰਨਾਂ ਦਾ ਧਿਆਨ ਧਰੋ। ਉਹ ਹਰੀ ਆਪ ਹੀ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਆਪ ਹੀ ਸਭ ਵਿੱਚ ਵਿਆਪਕ ਹੋ ਕੇ ਭੋਗਣ ਵਾਲਾ ਹੈ। ਸਾਨੂੰ ਦਾਤਾਂ ਦਿੰਦਾ ਵੀ ਉਹ ਪ੍ਰਮਾਤਮਾ ਹੈ ਤੇ ਸਾਡੇ ਅੰਦਰ ਵਸ ਕੇ ਉਹਨਾਂ ਦਾਤਾਂ ਨੂੰ ਭੋਗਦਾ ਵੀ ਉਹ ਪ੍ਰਮਾਤਮਾ ਹੈ। ਸੋ ਸਾਡਾ ਫਰਜ਼ ਬਣਦਾ ਕਿ ਦਿਨ ਰਾਤ ਉਸ ਪ੍ਰਮਾਤਮਾ ਦਾ ਧਿਆਨ ਧਰੀਏ, ਉਹਨੂੰ ਚੇਤੇ ਦੇ ਵਿੱਚ ਰੱਖੀਏ। ਜੋ ਅੰਤਰ ਸੋ ਬਾਹਰ ਦੇਖੋ, ਅਵਰ ਨ ਦੂਜਾ ਕੋਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮੋਈ ਜੀਉ। ਹੇ ਮੇਰੇ ਮਨ, ਜਿਹੜਾ ਪ੍ਰਭੂ ਤੇਰੇ ਅੰਦਰ ਵਸ ਰਿਹਾ ਹੈ, ਉਸ ਨੂੰ ਬਾਹਰ ਸਾਰੀ ਕੁਦਰਤ ਦੇ ਵਿੱਚ ਵੀ ਵੇਖ। ਉਹੀ ਪਰਮਾਤਮਾ ਬਾਕੀ ਦੀ ਕੁਦਰਤ ਦੇ ਵਿੱਚ ਵੀ ਵਸ ਰਿਹਾ ਹੈ। ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ।
ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਉਸ ਇੱਕ ਨੂੰ ਵੇਖਣ ਵਾਲੀ ਨਜ਼ਰ ਬਣਾ, ਫਿਰ ਤੈਨੂੰ ਦਿਸ ਪਏਗਾ ਕਿ ਹਰੇਕ ਸਰੀਰ ਦੇ ਵਿੱਚ ਪਰਮਾਤਮਾ ਦੀ ਜੋਤ ਮੌਜੂਦ ਹੈ। ਚਲ ਤੋ ਠਾਕ ਰਖੋ ਘਰ ਆਪਣੇ, ਗੁਰ ਮਿਲਿਆ ਏ ਮਤ ਹੋਈ ਜੀਓ। ਦੇਖ ਅਦ੍ਰਿਸ਼ਟ ਰਹੋ ਵਿਸਮਾਦੀ, ਦੁੱਖ ਬਿਸਰੈ ਸੁਖ ਹੋਈ ਜੀਓ। ਹੇ ਭਾਈ, ਇਸ ਬਾਹਰ ਭਟਕਦੇ ਮਨ ਨੂੰ ਰੋਕ ਕੇ ਆਪਣੇ ਅੰਦਰ ਵਸਦੇ ਪ੍ਰਭੂ ਵਿੱਚ ਟਿਕਾ ਰੱਖ। ਪਰ ਗੁਰੂ ਨੂੰ ਮਿਲਿਆਂ ਹੀ ਇਹ ਅਕਲ ਆਉਂਦੀ ਹੈ। ਜੇ ਸਾਡੇ ਕੋਲ ਗੁਰਬਾਣੀ ਨਾ ਹੁੰਦੀ, ਇਹ ਸਿੱਖਿਆਵਾਂ ਸਾਨੂੰ ਕਿੱਥੋਂ ਮਿਲਣੀਆਂ ਸਨ? ਮੈਂ ਤਾਂ ਗੁਰੂ ਦੀ ਕਿਰਪਾ ਦੇ ਨਾਲ ਉਸ ਅਦ੍ਰਿਸ਼ਟ ਪ੍ਰਭੂ ਨੂੰ ਸਭ ਦੇ ਵਿੱਚ ਵਸਦਾ ਵੇਖ ਕੇ ਵਿਸਮਾਦ ਅਵਸਥਾ ਵਿੱਚ ਅੱਪੜ ਜਾਂਦਾ ਹਾਂ। ਜਿਹੜਾ ਵੀ ਇਹ ਦੀਦਾਰ ਕਰਦਾ ਹੈ, ਉਸ ਦਾ ਦੁੱਖ ਮਿਟ ਜਾਂਦਾ ਹੈ, ਉਸ ਨੂੰ ਆਤਮਿਕ ਆਨੰਦ ਮਿਲ ਜਾਂਦਾ ਹੈ। ਪੀਵਹੁ ਅਪਿਓ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਓ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪ ਜਨਮ ਨ ਹੋਈ ਜੀਓ। ਹੇ ਭਾਈ, ਅਟਲ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਓ। ਇਹ ਨਾਮ ਰਸ ਪੀਤਿਆਂ ਸਭ ਤੋਂ ਉੱਚਾ ਆਤਮਿਕ ਆਨੰਦ ਮਿਲਦਾ ਹੈ ਤੇ ਆਪਣੇ ਘਰ ਦੇ ਵਿੱਚ ਟਿਕਾਣਾ ਹੋ ਜਾਂਦਾ ਹੈ। ਭਾਵ ਕਿ ਸੁੱਖਾਂ ਦੀ ਖਾਤਰ ਸਾਨੂੰ ਬਾਹਰ ਨਹੀਂ ਭਟਕਣਾ ਪੈਂਦਾ। ਬਾਹਰ ਸਾਡੇ ਜੀਵਨ ਦੇ ਵਿੱਚ ਸਾਨੂੰ ਕੀ ਮਿਲ ਰਿਹਾ ਹੈ, ਸਾਡੇ ਤੋਂ ਕੀ ਖੁੱਸ ਰਿਹਾ ਹੈ, ਇਹਦੇ ਨਾਲ ਫਰਕ ਹੀ ਪੈਣੋਂ ਹਟ ਜਾਂਦਾ। ਅਸੀਂ ਆਪਣੇ ਅੰਦਰ ਹੀ ਖੁਸ਼ ਰਹਿਣ ਲੱਗਦੇ ਹਾਂ ਜਦੋਂ ਪਰਮਾਤਮਾ ਦਾ ਨਾਮ ਰਸ ਪੀ ਲੈਂਦੇ ਹਾਂ। ਜਨਮ ਮਰਨ ਦਾ ਚੱਕਰ ਨਾਸ ਕਰਨ ਵਾਲੇ ਪ੍ਰਭੂ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਮੁੜ ਮੁੜ ਜਨਮ ਮਰਨ ਨਹੀਂ ਹੁੰਦਾ। ਜਦੋਂ ਅਸੀਂ ਆਪਣੇ ਅੰਦਰੋਂ ਸੁੱਖ ਲੱਭ ਲਿਆ ਤਾਂ ਜਨਮ ਮਰਨ ਦੇ ਗੇੜ ਵਿੱਚੋਂ ਅਸੀਂ ਬਾਹਰ ਨਿਕਲ ਜਾਂਦੇ ਹਾਂ। ਤਤ ਨਿਰੰਜਨ ਜੋਤ ਸਬਾਈ, ਸੋ ਹਮ ਭੇਦ ਨ ਕੋਈ ਜੀਓ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ। ਹੇ ਭਾਈ, ਪਰਮਾਤਮਾ ਸਾਰੇ ਜਗਤ ਦਾ ਅਸਲਾ ਹੈ, ਸੱਚ ਹੈ। ਆਪ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ। ਪ੍ਰਭੂ ਪਾਰਬ੍ਰਹਮ ਪਰੇ ਤੋਂ ਪਰੇ ਹੈ, ਸਭ ਤੋਂ ਵੱਡਾ ਮਾਲਕ ਹੈ। ਹੇ ਨਾਨਕ, ਜੋ ਮਨੁੱਖ ਗੁਰੂ ਨੂੰ ਮਿਲ ਪੈਂਦਾ ਹੈ, ਉਸ ਨੂੰ ਇਹ ਦਿਸ ਪੈਂਦਾ ਹੈ ਕਿ ਪ੍ਰਭੂ ਦੀ ਜੋਤ ਹਰ ਥਾਂ ਸ਼ੋਭ ਰਹੀ ਹੈ ਤੇ ਉਸ ਦੀ ਵਿਆਪਕਤਾ ਦੇ ਵਿੱਚ ਕਿਤੇ ਕੋਈ ਵਿੱਥ ਵਿਤਕਰਾ ਨਹੀਂ ਹੈ। ਪ੍ਰਭੂ ਹਰ ਥਾਂ ਬਰਾਬਰ ਮਾਤਰਾ ਦੇ ਵਿੱਚ ਵਿਆਪਕ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਅਠਾਨਵੇਂਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ।
ਅੱਜ ਦੀ ਗੁਰਬਾਣੀ ਦੇ ਵਿੱਚੋਂ ਸਿੱਖਿਆ ਲੈਂਦੇ ਹੋਏ ਇੱਕ ਤੇ ਅਸੀਂ ਮਨ ਦੇ ਵਿੱਚ ਚਲਾਕੀ ਰੱਖ ਕੇ ਧਾਰਮਿਕ ਭੇਖ ਅਪਣਾਉਣਾ ਛੱਡ ਦਈਏ। ਧਾਰਮਿਕ ਭੇਖ ਅਪਣਾਉਣ ਦੇ ਵਿੱਚ ਕੋਈ ਬੁਰਾਈ ਨਹੀਂ ਜੇ ਤੁਹਾਡਾ ਮਨ ਸਾਫ਼ ਹੋਵੇ। ਬੁਰਾਈ ਹੈ ਤਾਂ ਇਸ ਗੱਲ ਦੇ ਵਿੱਚ ਕਿ ਬਾਹਰੋਂ ਧਾਰਮਿਕ ਭੇਖ ਅਪਣਾਇਆ ਪਰ ਮਨ ਦੇ ਅੰਦਰ ਚਲਾਕੀ ਹੈ, ਮਨ ਦੇ ਅੰਦਰ ਮੈਲ ਹੈ। ਦੂਜਾ, ਕੁਝ ਵੀ ਮਿਲਣ ਤੇ ਖੁਸ਼ ਹੋਣਾ ਬੰਦ ਕਰੀਏ ਤਾਂ ਕਿ ਉਹਦੇ ਖੁੱਸ ਜਾਣ ਤੇ ਅਸੀਂ ਦੁਖੀ ਨਾ ਹੋਈਏ। ਸਥਿਰ ਅਵਸਥਾ ਦੇ ਵਿੱਚ ਟਿਕੇ ਰਹਿਣ ਦਾ ਯਤਨ ਕਰੀਏ। ਉਮੀਦ ਹੈ ਪ੍ਰਮਾਤਮਾ ਸਾਡੇ ਤੇ ਮਿਹਰ ਕਰਨਗੇ, ਕਿਰਪਾ ਕਰਨਗੇ ਤੇ ਅਸੀਂ ਇਹ ਸਭ ਕੁਝ ਕਰਨ ਦੇ ਸਮਰੱਥ ਹੋਵਾਂਗੇ, ਕਿਉਂਕਿ ਉਹਦੀ ਰਜ਼ਾ ਤੋਂ ਬਿਨਾਂ ਇਹ ਸੰਭਵ ਨਹੀਂ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।